ਸਮਰਾਲਾ ਪੁਲਿਸ ਵੱਲੋਂ ਰੇਕੀ ਕਰ ਪੰਜ ਚੋਰੀਆਂ ਕਰਨ ਵਾਲਾ ਚੋਰ ਗ੍ਰਿਫਤਾਰ ਕੀਤਾ ਗਿਆ ਇਸ ਸਬੰਧ ਦੇ ਵਿੱਚ ਸਮਰਾਲਾ ਪੁਲਿਸ ਦੇ ਐਸ ਐਚ ਓ ਰਾਉ ਵਰਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਦੋਸ਼ੀ ਅਮਰੀਕ ਸਿੰਘ ਨਿਵਾਸੀ ਸਮਰਾਲਾ ਨੇ ਪੈਂਡਲ ਲਲਕਲਾਂ ਦੇ ਵਿੱਚ ਚੋਰੀ ਕੀਤੀ ਸੀ ਅਤੇ ਤਫ਼ਤੀਸ਼ ਕਰਨ ਤੇ ਸਮਰਾਲਾ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਦੋਂ ਦੋਸ਼ੀ ਤੋਂ ਪੁੱਛਗਿੱਛ ਕੀਤੀ ਗਈ ਤਾਂ ਦੋਸ਼ੀ ਨੇ ਦੱਸਿਆ ਕਿ ਉਸ ਨੇ ਹੁਣ ਤੱਕ ਪੰਜ ਚੋਰੀਆਂ ਕੀਤੀਆਂ ਨੇ ਸਮਰਾਲਾ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਪਹਿਲਾਂ ਦੁਪਹਿਰ ਨੂੰ ਰਿੱਗੀ ਕਰਦਾ ਸੀ ਤੇ ਬਾਅਦ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੰਦਾ ਸੀ ਇਸ ਪੂਰੇ ਮਾਮਲੇ ਦੇ ਵਿੱਚ ਐਸਐਚਓ ਸਮਰਾਲਾ ਰਾਵਵਰਿੰਦਰ ਸਿੰਘ ਨੇ ਕੀ ਕੀ ਜਾਣਕਾਰੀ ਦਿੱਤੀ ਆ ਉਹ ਇੱਕ ਵਾਰੀ ਸੁਣਦੇ ਹਾਂ ਹਾਂ ਜੀ ਸਰ ਇੱਕ ਲਲਕਲਾਂ ਦੇ ਵਿੱਚ ਚੋਰੀ ਹੋਈ ਸੀ ਕੀ ਕੀ ਹਾਂ ਜੀ ਸਰ ਉਹਨੇ ਨਾ ਇੱਕ ਚੋਰ ਆਇਆ ਸੀ ਉਹ ਘਰ ਦੇ ਬਾਹਰ ਗਿਆ ਹੋਏ ਸੀ ਜੇ ਉਹਨੇ ਦੇਖਿਆ ਵੀ ਲੋਕ ਲੱਗਿਆ ਹੋਇਆ ਉਹ ਚੋਰੀ ਕਰ ਲਈ ਜੋ ਤੋਂ ਸਮਾਨ ਲੈ ਗਿਆ ਸੀ ਉਹ ਚੋਰ ਅਸੀਂ ਕਾਬੂ ਕਰ ਲਿਆ ਫੜ ਲਿਆ ਤੇ ਉਹ ਚੋਰ ਪਾਸੋਂ ਅਸੀਂ ਉਹ ਚੀਜ਼ ਵੀ ਰਿਕਵਰ ਕਰ ਲਈਏ ਇਹਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਨੇ ਹਾਂ ਇਸ ਚੋਰ ਨੇ ਇਹ ਅਮਰੀਕ ਸਿੰਘ ਨਾਂ ਦਾ ਵਿਅਕਤੀ ਹੈ ਇਸ ਮਰਾਲੇ ਦਾ ਇਹਨੇ ਪੰਜ ਚੋਰੀਆਂ ਕੀਤੀਆਂ ਨੇ ਭਗਵਾਨਪੁਰੇ ਇਹ ਦੁਪਹਿਰ ਨੂੰ ਚੋਰੀ ਕਰਦਾ ਭਗਵਾਨਪੁਰੇ ਕੀਤੀ ਮਾਦਪੁਰ ਪਿੰਡ ਚ ਕੀਤੀ ਲਲ ਪਿੰਡ ਚ ਦੋ ਵਾਰੀ ਕਰ ਲਈ ਇਹ ਦੁਪਹਿਰ ਨੂੰ ਜਾ ਕੇ ਪਹਿਲਾ ਰੈਕੀ ਕਰਦਾ ਰੈਕੀ ਕਰਨ ਤੋਂ ਬਾਅਦ ਦੇਖਦਾ ਜਿਹੜਾ ਕੋਈ ਮਕਾਨ ਬੰਦ ਹੁੰਦਾ ਹੈ ਜਾਂ ਕੋਈ ਲੋਕ ਲੱਗਿਆ ਹੁੰਦਾ ਫਿਰ ਉਹਦੇ ਵਿੱਚ ਵੜ ਕੇ ਇਹ ਆਪਣਾ ਹਥੋੜੀ ਸਪਾਈ ਦੇ ਕੰਮ ਕਰਦਾ ਇਹ ਇਕੱਲਾ ਹੀ ਕਰਦਾ ਜਿੱਥੇ ਨਾਲ ਵੀ ਹੈ ਗਈ ਇਹ ਨਹੀਂ ਇਕੱਲਾ ਹੀ ਕਰਦਾ ਇਹ ਇਕੱਲਾ ਹੀ ਚੋਰੀ ਕਰਦਾ ਹੈ ਇਹ ਪਹਿਲਾਂ ਮੋਟਰਸਾਈਕਲ ਲੈ ਕੇ ਉਹਦੀ ਰੈਕੀ ਕਰਦਾ ਪੂਰੀ ਵਾਲਦਲੇ ਘੁੰਮਦਾ ਦੇਖਦਾ ਫਿਰ ਵੀ ਕੀ ਕਿਵੇਂ ਹੋਊਗੀ ਫਿਰ ਕਰਕੇ ਲੈ ਜਾਂਦਾ ਹੋਰ ਹੋਰ ਮਾਮਲਾ ਵੀ ਦਰਜ ਹੈ ਤੇ ਪਹਿਲਾਂ ਨਹੀਂ ਇਹ ਤੇ ਪਹਿਲਾਂ ਐਂਡੀ ਦਾ ਪਰਚਾ ਦਰਜ ਆਏਗਾ ਹਾਂਜੀ ਇਹ 5 ਦਿਨ ਤੇ ਰਿਮਾਂਡ ਤੇ ਸੀ ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇ ਸੇਵਕ ਦੇ ਲਈ ਰਿਪੋਰਟ